ਹਾਂ ਬਈ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸਾਥੀਓ, ਕੱਲ੍ਹ ਭਾਨੇ ਸਿੱਧੂ ਵਾਲੀ ਰਿਹਾਈ ਦੇ ਮਸਲੇ ਨੂੰ ਲੈ ਕੇ ਜੋ ਐਕਸ਼ਨ ਪ੍ਰੋਗਰਾਮ ਸੀ ਸੰਗਰੂਰ, ਉਸ ਦੇ ਦੌਰਾਨ ਇੱਕ ਚੀਜ਼ ਜਿਹੜੀ ਖਾਸ ਤੌਰ ਤੇ ਨੋਟ ਕਰਨ ਯੋਗ ਹੈ, ਸਾਰੇ ਲੋਕਾਂ ਦੇ, ਜਿਹੜੀਆਂ ਲੋਕ ਪੱਖੀ ਤਾਕਤਾਂ ਨੇ, ਸਾਰਿਆਂ ਦੇ ਨੋਟ ਕਰਨ ਯੋਗ ਹੈ ਬਈ ਪੰਜਾਬ ਸਰਕਾਰ ਨੇ ਜਿਹੜੇ ਕੁਛ ਚੈਨਲਾਂ ਵਾਲੇ ਸਾਥੀ ਹੈ, ਯੂਟਿਊਬਰ ਹੈ, ਜਿਹੜੇ ਲੋਕਾਂ ਦੇ ਪੱਖ 'ਚ ਲਿਖਦੇ ਨੇ ਜਾਂ ਆਪਣੀ ਪੋਸਟਾਂ ਪਾਉਂਦੇ ਨੇ, ਉਹਨਾਂ ਨੇ ਕੱਲ੍ਹ ਪੂਰੀ ਤਰ੍ਹਾਂ ਉਹਨਾਂ ਦੀ ਜ਼ਬਾਨ ਬੰਦੀ ਕਰਨ ਦੇ, ਉਹਨਾਂ ਦਾ ਸਾਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਪਹਿਲਾਂ ਦਿੱਲੀ ਮੋਰਚੇ ਵੇਲੇ ਮੋਦੀ ਹਕੂਮਤ ਚੈਨਲ ਵਾਲਿਆਂ ਦਾ, ਮੀਡੀਆ ਵਾਲਿਆਂ ਦਾ, ਸੋਸ਼ਲ ਮੀਡੀਆ ਵਾਲਿਆਂ ਦਾ ਉਹਨਾਂ ਨੇ ਜਾਂ ਪ੍ਰਾਈਵੇਟ ਚੈਨਲ ਵਾਲਿਆਂ ਦਾ ਜਿਹੜਾ ਉਹਨਾਂ ਨੇ, ਜਿਹਨੂੰ ਆਪਾਂ ਗੋਦੀ ਮੀਡੀਆ ਕਹਿੰਦੇ ਰਹੇ ਹਾਂ, ਜਿਹਦੇ ਵਿੱਚੋਂ ਇੱਕ ਹਿੱਸਾ ਜਿਹੜਾ ਅੰਦੋਲਨ ਦੇ ਪੱਖ 'ਚ ਸੀਗਾ, ਇੱਕ ਜਿਹੜਾ ਗੋਦੀ ਮੀਡੀਆ ਸੀਗਾ ਉਹ ਸਰਕਾਰ ਦੇ ਪੱਖ 'ਚ ਉਹਦਾ ਨੈਰੇਟਿਵ ਸਿਰਜਦਾ ਸੀ। ਸੋ ਜਿਹੜਾ ਕਿਸਾਨਾਂ ਦੇ ਅੰਦੋਲਨ ਦੇ ਪੱਖ 'ਚ ਸੀਗਾ, ਉਹਦਾ ਉੱਥੇ ਕੇਸ ਪਾਏ ਉਹਨਾਂ ਤੇ, ਉਹਨਾਂ ਦਾ ਸਾਹ ਘੁੱਟਿਆ, ਉਹਨਾਂ ਦਾ ਜ਼ਬਾਨਬੰਦੀ ਕੀਤੀ। ਉਵੇਂ ਪੰਜਾਬ ਸਰਕਾਰ ਬਿਲਕੁਲ ਉਹਨਾਂ ਰਾਹਾਂ ਤੇ ਚੱਲ ਕੇ ਹੁਣ ਕਰ ਰਹੀ ਹੈ। ਕੱਲ੍ਹ ਜੋ ਸਾਹਮਣੇ ਆਇਆ, ਬਹੁਤ ਹੀ ਨਿੰਦਣਯੋਗ ਹੈ ਜਿਹੜਾ ਵਰਤਾਰਾ ਵੀ ਕੁਛ ਦੇ ਇਹਨਾਂ ਨੇ ਧਮਕੀਆਂ ਦਿੱਤੀਆਂ ਕੁਛ ਯੂਟਿਊਬਰਾਂ ਨੂੰ, ਚੈਨਲ ਵਾਲਿਆਂ ਨੂੰ, ਵੀ ਜੇ ਤੁਸੀਂ ਉੱਥੇ ਜਾ ਕੇ ਕਵਰੇਜ ਕੀਤੀ ਤਾਂ ਤੇਰਾ ਫਲਾਨੇ ਥਾਣੇ 'ਚ ਕੇਸ ਪਏ ਆ ਤੇ ਅੱਜ ਹੀ ਉਹ ਕੇਸ ਖੋਲ੍ਹ ਕੇ ਤੁਹਾਨੂੰ ਉਹਦੇ ਕੇਸ 'ਚ ਅਰੈਸਟ ਕਰਾਂਗੇ, ਤੂੰ ਚੁੱਪ ਕਰਕੇ ਘਰਾਂ ਬੈਠਾ ਰਹਿ। ਬਾਈ ਨੇਮ ਉਹਨਾਂ ਨੇ ਕੱਲੇ ਕੱਲੇ ਨੂੰ ਫੋਨ ਕਰਕੇ ਜਿਹੜਾ ਥਾਣੇਦਾਰਾਂ ਨੇ ਉਹ ਥਾਂ ਬਹਾਇਆ ਵੀ ਹੈ ਤੇ ਜਿਹੜੇ ਪੱਤਰਕਾਰ ਫਿਰ ਵੀ ਨਹੀਂ ਰੁਕੇ, ਉੱਥੇ ਜਾ ਵੜੇ ਹੈ, ਜਿਨ੍ਹਾਂ ਨੇ ਕਵਰੇਜ ਕੀਤੀ ਹੈ, ਉਹਨਾਂ ਦੇ ਅਰੈਸਟ ਕੀਤਾ ਉਹਨਾਂ ਨੂੰ, ਉਹਨਾਂ ਨੂੰ ਥਾਣਿਆਂ 'ਚ ਬੰਦ ਰੱਖਿਆ ਕਈ ਕਈ ਘੰਟੇ। ਤੇ ਜਦੋਂ ਫਿਰ ਵੀ ਉਹਨਾਂ ਨੇ ਆਪਣੇ ਉਹ ਸਾਰੀ ਦੀ ਸਾਰੀ ਜਿਹੜੀ ਜੋ ਉਹਨਾਂ ਨਾਲ ਵਿਹਾਰ ਹੋਇਆ ਜਾਂ ਜਿਹੜੇ ਮੌਕੇ ਤੇ ਉੱਥੇ ਆਪਣਾ ਮੋਰਚੇ ਦੀ ਕਵਰੇਜ ਕੀਤੀ, ਤਾਂ ਉਹਨਾਂ ਦੇ ਉਹ ਡਾਂਗਾਂ ਮਾਰ ਕੇ ਜਿਹੜੇ ਕੈਮਰੇ ਭੰਨੇ ਗਏ ਤਾਂ ਕਿ ਉਹ ਜਿਹੜੇ ਗਾਂਹ ਸ਼ੇਅਰ ਨਾ ਹੋ ਸਕਣ। ਹਾਂ ਬਈ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸਾਥੀਓ, ਕੱਲ੍ਹ ਭਾਨੇ ਸਿੱਧੂ ਵਾਲੀ ਰਿਹਾਈ ਦੇ ਮਸਲੇ ਨੂੰ ਲੈ ਕੇ ਜੋ ਐਕਸ਼ਨ ਪ੍ਰੋਗਰਾਮ ਸੀ ਸੰਗਰੂਰ, ਉਸ ਦੇ ਦੌਰਾਨ ਇੱਕ ਚੀਜ਼ ਜਿਹੜੀ ਖਾਸ ਤੌਰ ਤੇ ਨੋਟ ਕਰਨ ਯੋਗ ਹੈ, ਸਾਰੇ ਲੋਕਾਂ ਦੇ, ਜਿਹੜੀਆਂ ਲੋਕ ਪੱਖੀ ਤਾਕਤਾਂ ਨੇ, ਸਾਰਿਆਂ ਦੇ ਨੋਟ ਕਰਨ ਯੋਗ ਹੈ ਬਈ ਪੰਜਾਬ ਸਰਕਾਰ ਨੇ ਜਿਹੜੇ ਕੁਛ ਚੈਨਲਾਂ ਵਾਲੇ ਸਾਥੀ ਹੈ, ਯੂਟਿਊਬਰ ਹੈ, ਜਿਹੜੇ ਲੋਕਾਂ ਦੇ ਪੱਖ 'ਚ ਲਿਖਦੇ ਨੇ ਜਾਂ ਆਪਣੀ ਪੋਸਟਾਂ ਪਾਉਂਦੇ ਨੇ, ਉਹਨਾਂ ਨੇ ਕੱਲ੍ਹ ਪੂਰੀ ਤਰ੍ਹਾਂ ਉਹਨਾਂ ਦੀ ਜ਼ਬਾਨਬੰਦੀ ਕਰਨ ਦੀ, ਉਹਨਾਂ ਦਾ ਸਾਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਪਹਿਲਾਂ ਦਿੱਲੀ ਮੋਰਚੇ ਵੇਲੇ ਮੋਦੀ ਹਕੂਮਤ ਚੈਨਲ ਵਾਲਿਆਂ ਦਾ, ਮੀਡੀਆ ਵਾਲਿਆਂ ਦਾ, ਸੋਸ਼ਲ ਮੀਡੀਆ ਵਾਲਿਆਂ ਦਾ ਉਹਨਾਂ ਨੇ ਜਾਂ ਪ੍ਰਾਈਵੇਟ ਚੈਨਲ ਵਾਲਿਆਂ ਦਾ ਜਿਹੜਾ ਉਹਨਾਂ ਨੇ, ਜਿਹਨੂੰ ਆਪਾਂ ਗੋਦੀ ਮੀਡੀਆ ਕਹਿੰਦੇ ਰਹੇ ਹਾਂ, ਜਿਹਦੇ ਵਿੱਚੋਂ ਇੱਕ ਹਿੱਸਾ ਜਿਹੜਾ ਅੰਦੋਲਨ ਦੇ ਪੱਖ 'ਚ ਸੀਗਾ, ਇੱਕ ਜਿਹੜਾ ਗੋਦੀ ਮੀਡੀਆ ਸੀਗਾ ਉਹ ਸਰਕਾਰ ਦੇ ਪੱਖ 'ਚ ਉਹਦਾ ਨੈਰੇਟਿਵ ਸਿਰਜਦਾ ਸੀ। ਸੋ ਜਿਹੜਾ ਕਿਸਾਨਾਂ ਦੇ ਅੰਦੋਲਨ ਦੇ ਪੱਖ 'ਚ ਸੀਗਾ, ਉਹਦਾ ਉੱਥੇ ਕੇਸ ਪਾਏ ਉਹਨਾਂ ਤੇ, ਉਹਨਾਂ ਦਾ ਸਾਹ ਘੁੱਟਿਆ, ਉਹਨਾਂ ਦਾ ਜ਼ਬਾਨਬੰਦੀ ਕੀਤੀ। ਉਵੇਂ ਪੰਜਾਬ ਸਰਕਾਰ ਬਿਲਕੁਲ ਉਹਨਾਂ ਰਾਹਾਂ ਤੇ ਚੱਲ ਕੇ ਹੁਣ ਕਰ ਰਹੀ ਹੈ। ਕੱਲ੍ਹ ਜੋ ਸਾਹਮਣੇ ਆਇਆ, ਬਹੁਤ ਹੀ ਨਿੰਦਣਯੋਗ ਹੈ ਜਿਹੜਾ ਵਰਤਾਰਾ ਵੀ ਕੁਛ ਦੇ ਇਹਨਾਂ ਨੇ ਧਮਕੀਆਂ ਦਿੱਤੀਆਂ ਕੁਛ ਯੂਟਿਊਬਰਾਂ ਨੂੰ, ਚੈਨਲ ਵਾਲਿਆਂ ਨੂੰ, ਵੀ ਜੇ ਤੁਸੀਂ ਉੱਥੇ ਜਾ ਕੇ ਕਵਰੇਜ ਕੀਤੀ ਤਾਂ ਤੇਰਾ ਫਲਾਨੇ ਥਾਣੇ 'ਚ ਕੇਸ ਪਏ ਆ ਤੇ ਅੱਜ ਹੀ ਉਹ ਕੇਸ ਖੋਲ੍ਹ ਕੇ ਤੁਹਾਨੂੰ ਉਹਦੇ ਕੇਸ 'ਚ ਅਰੈਸਟ ਕਰਾਂਗੇ, ਤੂੰ ਚੁੱਪ ਕਰਕੇ ਘਰਾਂ ਬੈਠਾ ਰਹਿ। ਬਾਈ ਨੇਮ ਉਹਨਾਂ ਨੇ ਕੱਲੇ ਕੱਲੇ ਨੂੰ ਫੋਨ ਕਰਕੇ ਜਿਹੜਾ ਥਾਣੇਦਾਰਾਂ ਨੇ ਉਹ ਥਾਂ ਬਹਾਇਆ ਵੀ ਹੈ। ਤੇ ਜਿਹੜੇ ਪੱਤਰਕਾਰ ਫਿਰ ਵੀ ਨਹੀਂ ਰੁਕੇ, ਉੱਥੇ ਜਾ ਵੜੇ ਹੈ, ਜਿਨ੍ਹਾਂ ਨੇ ਕਵਰੇਜ ਕੀਤੀ ਹੈ, ਉਹਨਾਂ ਦੇ ਅਰੈਸਟ ਕੀਤਾ, ਉਹਨਾਂ ਨੂੰ ਥਾਣਿਆਂ 'ਚ ਬੰਦ ਰੱਖਿਆ ਕਈ ਕਈ ਘੰਟੇ। ਤੇ ਜਦੋਂ ਫਿਰ ਵੀ ਉਹਨਾਂ ਨੇ ਆਪਣੇ ਉਹ ਸਾਰੀ ਦੀ ਸਾਰੀ ਜਿਹੜੀ ਜੋ ਉਹਨਾਂ ਨਾਲ ਵਿਹਾਰ ਹੋਇਆ ਜਾਂ ਜਿਹੜੇ ਮੌਕੇ ਤੇ ਉੱਥੇ ਤਾਂ ਆਪਣਾ ਮੋਰਚੇ ਦੀ ਕਵਰੇਜ ਕੀਤੀ, ਤਾਂ ਉਹਨਾਂ ਦੇ ਉਹ ਡਾਂਗਾਂ ਮਾਰ ਕੇ ਜਿਹੜੇ ਕੈਮਰੇ ਭੰਨੇ ਗਏ ਤਾਂ ਕਿ ਉਹ ਜਿਹੜੇ ਗਾਂਹ ਸ਼ੇਅਰ ਨਾ ਹੋ ਸਕਣ।